ਪਿਛਲੇ ਲੰਮੇ ਸਮੇਂ ਤੋਂ ਪੰਥ ਦੇ ਵਿੱਚ ਇੱਕ ਸੰਕਟ ਜਿਹੜਾ ਲਗਾਤਾਰ ਚੱਲ ਰਿਹਾ, ਜਥੇਦਾਰ ਸਾਹਿਬਾਨ ਦਾ, ਅਕਾਲੀ ਦਲ ਦਾ ਤਨਖਾਹ ਲਾਉਣ ਤੋਂ ਬਾਅਦ ਉਹਦੀ ਪੂਰੀ ਕਰਨ ਦਾ, ਤੇ ਇੱਕ ਪਾਸੇ ਇੱਕ ਗੱਲ ਜ਼ਰੂਰ ਲਗਾਤਾਰ ਇੱਕ ਬਾਈਨਰੀ ਚੱਲ ਰਹੀ ਹੈ ਕਿ giani harpreet singh ਲਗਾਤਾਰ ਕਹਿੰਦੇ ਆ ਰਹੇ ਨੇ ਕਿ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਉਧਰ ਅਕਾਲੀ ਦਲ ਨੂੰ ਇਹ ਲੱਗਦਾ ਕਿ ਸ਼ਾਇਦ ਇਹੋ ਜਿਹਾ ਹੁਕਮਨਾਮਾ ਆਉਂਦਾ ਹੀ ਨਾ ਜੇ giani harpreet singh ਹੋਣੀ ਨਾ ਹੁੰਦੇ, ਤਾਂ ਕਿ ਇੱਕ ਖਿਝ ਵੀ ਹੁੰਦੀ ਹੈ, ਇੱਕ ਥੋੜਾ ਜਿਹਾ ਦਿਖਾਈ ਦੇ ਰਹੀ ਹੈ ਇੱਕ ਦੂਜੇ ਦੀ ਬਾਈਨਰੀ ਉਸ ਲੈਵਲ ਤੇ। ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਲਗਾ ਇੱਕ ਕਮੇਟੀ ਬਿਠਾਈ ਸੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ, ਹਾਲਾਂਕਿ ਉਸ ਕਮੇਟੀ ਬਾਰੇ ਵੀ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਣਾ ਨੇ ਕਿਹਾ ਸੀ ਕਿ ਮਾਮਲਾ ਐਸਜੀਪੀਸੀ ਦਾ ਨਹੀਂ ਹੈ, ਇਹ ਅਕਾਲ ਤਖਤ ਨੂੰ ਸੌਂਪ ਦਿੱਤਾ ਜਾਣਾ ਚਾਹੀਦਾ ਤੇ ਇਹਦੇ 'ਚ ਅਸੀਂ ਦੇਖਾਂਗੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿਤਾ ਸੀ ਕਿ ਸਾਨੂੰ ਸੌਂਪਿਆ ਤਾਂ ਨਹੀਂ ਗਿਆ, ਪਰ ਇਹ ਮਾਮਲਾ ਨਿਪਟ ਗਿਆ, ਕਿਉਂਕਿ giani harpreet singh ਪੰਜ ਪਿਆਰਿਆਂ ਦੇ ਸਾਹਮਣੇ ਤੇ ਗੁਰੂ ਦੇ ਸਾਹਮਣੇ ਆਪਣੀ ਗੱਲ ਕਹਿ ਚੁੱਕੇ ਨੇ ਤੇ ਇਹਨੂੰ ਨਿਪਟਿਆ ਜਾਣਾ ਸਮਝਦਾ। ਪਰ ਇਹਦੇ ਦਾ ਫਿਰ ਵੀ ਉਹ ਜਾਂਚ ਜਾਰੀ ਰਹੀ। ਗਿਆਨੀ ਰਘਬੀਰ ਸਿੰਘ ਹੋਣੀ ਵਿਦੇਸ਼ ਚਲੇ ਗਏ ਸੀ, ਉਸ ਦੇ ਦੌਰਾਨ ਜਾਰੀ ਰਹੀ। ਉਹਦੀ ਗੈਰ ਹਾਜ਼ਰੀ 'ਚ ਉਹਨਾਂ ਦੀ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਹੈ ਦਸ ਫਰਵਰੀ ਦੀ, ਤੇ ਉੱਥੇ giani harpreet singh ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ। ਉਹ ਰਿਪੋਰਟ ਕੀ ਹੈ? ਉਹ ਰਿਪੋਰਟ ਜਨਤਕ ਹੋ ਚੁੱਕੀ ਹੈ, ਜਿਹੜੀ ਰਿਪੋਰਟ ਤੇ ਆਧਾਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਹੜੀ ਐਗਜ਼ੈਕਟਿਵ ਦੇ ਵਿੱਚ ਪੜ੍ਹੀ, ਪੜ੍ਹ ਕੇ ਜਿਹਦੇ ਆਧਾਰ ਤੇ ਐਗਜ਼ੈਕਟਿਵ ਨੇ ਮੈਜੋਰਿਟੀ ਨਾਲ ਫੈਸਲਾ ਲਿਆ। ਤਿੰਨ ਮੈਂਬਰਾਂ ਨੇ ਡਿਸੈਂਟ ਵੀ ਦਿੱਤਾ ਉਹਦੇ ਤੇ, ਤੇ ਇੱਕ ਮੈਂਬਰ ਐਬਸੈਂਟ ਸੀਗੇ। ਇਹਦਾ ਮਤਲਬ ਦਸ ਕੁ ਮੈਂਬਰਾਂ ਦੇ ਨਾਲ, ਗਿਆਰਾਂ ਮੈਂਬਰਾਂ ਦੇ ਨਾਲ ਉਹ ਮੈਜੋਰਿਟੀ ਨਾਲ ਹੋਈ। ਹੁਣ ਰੌਲਾ ਇਹਦੇ ਤੋਂ ਵੀ ਦੂਜੀ ਗੱਲ ਹੈ, ਇੱਕ ਤਾਂ ਪਬਲਿਕ ਡੋਮੇਨ 'ਚ ਜਾਏਗੀ, ਪੋਲੀਟੀਕਲ ਐਂਗਲ, ਧਾਰਮਿਕ ਐਂਗਲ, ਜਿਹੜਾ ਪੰਥਕ ਡੋਮੇਨ ਦੇ ਵਿੱਚ ਜਾਣਗੇ, giani harpreet singh ਹੋਣੀ ਆਪਣਾ ਕੇਸ ਰੱਖਣਗੇ, ਜਿਹੜੇ ਐਸਜੀਪੀਸੀ ਜਾਂ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਬੰਦੇ ਆਪਣਾ ਕੇਸ ਰੱਖਣਗੇ, ਉਹ ਇੱਕ ਅਲੱਗ ਵਿਧਾ ਹੈ। ਪਰ ਕੀ ਇਹਦਾ ਕੋਈ ਕ੍ਰਿਮੀਨਲ ਐਂਗਲ ਵੀ ਹੈ ਕੋਰਟ ਦਾ ਵੱਖ-ਵੱਖ ਮਾਮਲਿਆਂ 'ਚ? ਇਹ ਰਿਪੋਰਟ ਦੀ ਸੈਂਟੀਟੀ ਕਿੰਨੀ ਕੁ ਹੈ? ਇਸ ਰਿਪੋਰਟ ਨੂੰ ਕੀ ਚੈਲੰਜ ਕੀਤਾ ਜਾਏਗਾ? ਚੈਲੰਜ ਕੀਤਾ ਜਾਏਗਾ ਤਾਂ ਉਹਦੀ ਬੁਨਿਆਦ ਕੀ ਬਣਦੀ ਹੈ? ਜਾਂ ਉਸ ਮਾਮਲੇ ਤੇ ਅੱਜ ਸਾਡੇ ਨਾਲ ਜਿਹੜੇ ਗੱਲਬਾਤ ਕਰਨ ਦੇ ਲਈ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ, ਜਿਹੜੇ ਇਹ ਤੋਂ ਪਹਿਲਾਂ ਵੀ ਇੱਕ ਕੇਸ ਉਹਨਾਂ ਨੇ giani harpreet singh ਦੇ ਤਰਫੋਂ ਕੀਤਾ ਹੋਇਆ ਆਲਰੇਡੀ, ਤੇ ਇਹਦੀ ਵੀ ਉਹ ਸਟੱਡੀ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਇਹਨੂੰ ਵਾਚਿਆ ਜਾਏਗਾ, ਦੇਖਿਆ ਜਾਏਗਾ ਜਦੋਂ ਉਹਨਾਂ ਕੋਲ ਕੋਈ ਅਫੀਸ਼ੀਅਲ ਐਂਗਲ ਦੀ ਜੋ ਰਿਪੋਰਟ ਉਸ ਲੈਵਲ ਤੇ ਆਈ। ਖਹਿਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਖਹਿਰਾ ਸਾਹਿਬ, ਮੁੱਢਲੇ ਤੌਰ ਤੇ ਜਿਹੜੀ ਇਹ ਰਿਪੋਰਟ ਹੈ, ਜੇਕਰ ਇਹਨੂੰ ਦੇਖਿਆ ਜਾਏ, ਦੋ ਢਾਈ ਪੇਜਾਂ ਦੀ ਇਹ ਰਿਪੋਰਟ ਹੈ ਲਗਾਤਾਰਤਾ ਦੇ ਵਿੱਚ, ਤੇ ਤੁਸੀਂ ਇਹਨੂੰ ਕਿਵੇਂ ਲੀਗਲ ਐਂਗਲ ਤੋਂ ਸਟੱਡੀ ਕਰ ਰਹੇ ਹੋ ਜਾਂ ਸਟੱਡੀ ਕੀਤਾ, ਇਹਦਾ ਅਧਿਐਨ ਕੀ ਕੀਤਾ, ਕਿੰਨੀ ਕੁ ਵਾਜਬੀਅਤ ਹੈ ਇਹਨੂੰ ਚੈਲੰਜ ਕਰਨ ਦੀ?
ਹਾਂਜੀ, ਦੇਖੋ, ਜਿਹੜੀ ਇਹਨਾਂ ਦੀ ਰਿਪੋਰਟ ਹੈ ਉਹ ਹੈਗੀ ਹੈ ਜੀ ਢਾਈ ਕੁ ਪੇਜ ਦੀ ਰਿਪੋਰਟ ਹੈ ਇਹਨਾਂ ਦੀ, ਜਿਸ ਨੂੰ ਆਪਾਂ ਆਰਡਰ ਕਹਿ ਸਕਦੇ ਹਾਂ ਜਿਹੜਾ ਸੁਣਾਇਆ ਹੈ, ਤੇ ਇਹ ਆਪਾਂ ਨੂੰ ਮਿਲਿਆ ਸੋਸ਼ਲ ਮੀਡੀਆ ਦੇ ਉੱਪਰ ਹੀ ਆਮ ਅੱਜ ਚੱਲ ਰਿਹਾ ਹੈ।
ਜੀ ਹੂੰ
ਤਾਂ ਇਸ ਦੇ ਵਿੱਚ ਇੱਕ ਬੜੀ ਬੇਤੁਕੀ ਜਿਹੀ ਗੱਲ ਹੈ, ਦੂਜੇ ਪੇਜ ਦੇ ਉੱਪਰ ਦੂਸਰੇ ਪਹਿਰੇ ਦੇ ਵਿੱਚ ਇੱਕ ਲਿਖਿਆ ਹੈ ਜੀ, ਵਲਟੋਹਾ ਜੀ ਵੱਲੋਂ ਇਹ ਬਿਆਨ ਦਿੱਤਾ ਸੀ ਕਿ ਜਿਹੜਾ ਮੈਂ giani harpreet singh ਦੇ ਪਰਿਵਾਰ ਦੇ ਖਿਲਾਫ ਬੋਲਿਆ ਮੈਂ, ਉਸ ਦੇ ਵਿੱਚ ਕੋਈ giani harpreet singh ਕੋਈ ਐਵੀਡੈਂਸ ਨਹੀਂ ਲਿਆ ਸਕੇ, ਇਸ ਕਰਕੇ ਇੱਕ ਅੰਮ੍ਰਿਤਧਾਰੀ ਬੰਦੇ ਦੇ ਉਲਟ ਗਲਤ ਦੋਸ਼ ਲਾਏ ਨੇ, ਤਾਂ ਇਸ ਕਰਕੇ ਇਹ ਗੱਲ ਮੰਨਣਯੋਗ ਨਹੀਂ।
ਜੀ ਹੂੰ
ਹੁਣ ਉਹ ਵਲਟੋਹਾ ਜੀ ਕੌਣ ਨੇ, ਨਾਂ ਨਹੀਂ ਵਿੱਚ ਆ ਰਿਹਾ, ਇਕੱਲਾ ਵਲਟੋਹਾ ਜੀ ਤਿੰਨ ਥਾਵਾਂ ਤੇ ਆਇਆ। ਤਾਂ ਉਸ ਤੋਂ ਅੱਗੇ
ਅੱਛਾ, ਇਹਦੇ ਚ ਪੂਰਾ ਨਾਮ ਨਹੀਂ ਆਇਆ ਕਿਤੇ?
ਨਹੀਂ ਜੀ ਨਹੀਂ, ਇਹ ਵਲਟੋਹਾ ਜੀ ਦਾ ਤਿੰਨਾਂ ਪੈਰਾਂ 'ਚ ਇੱਕੋ ਲਿਖਿਆ, ਵਲਟੋਹਾ ਜੀ ਵੱਲੋਂ ਇਹ ਲਿਖਿਆ, ਵਲਟੋਹਾ ਜੀ ਨੇ ਬਿਆਨ ਦਿੱਤਾ, ਨਾ ਪਾਸੇ ਕੀਤਾ ਹੋਇਆ ਜੀ।
ਹੂੰ ਹੂੰ
ਹੁਣ ਇਸ ਦੇ ਵਿੱਚ ਕੀ ਹੈ, ਐਂਡ ਤੇ ਜਾ ਕੇ ਕਹਿੰਦੇ ਨੇ ਕਿ ਗੁਰ ਗੁਰਪ੍ਰੀਤ ਸਿੰਘ ਜਿਹੜਾ ਆਦਮੀ ਹੈ ਜਿਹਨੇ ਕਿਹਾ ਹੈ ਕਿ giani harpreet singh ਦੇ ਮੇਰੀ ਵਾਈਫ ਨਾਲ ਕੋਈ ਨਜਾਇਜ਼ ਸੰਬੰਧ ਸਨ,
ਹੂੰ ਹੂੰ
ਉਹ ਵੀ ਇੱਕ ਜ਼ਬਾਨੀ ਚੀਜ਼ ਹੈ।
ਹੂੰ
ਉਸ ਨੂੰ ਆਧਾਰ ਬਣਾ ਕੇ ਮੇਨ ਪੁਆਇੰਟ ਜਿਹੜਾ ਉਹਨੂੰ ਆਧਾਰ ਬਣਾਇਆ ਗਿਆ। ਫਾਈਲ ਦੇ ਉੱਪਰ ਨਜਾਇਜ਼ ਸੰਬੰਧਾਂ ਦੀ ਕੋਈ ਐਵੀਡੈਂਸ ਨਹੀਂ। ਇਹ ਆਦਮੀ ਅਦਾਲਤ ਦੇ ਵਿੱਚ ਜਾਂਦਾ ਹੈ, ਘੱਟੋ ਘੱਟ ਦਸ ਤੋਂ ਪੰਦਰਾਂ ਜਾਂ ਸਤਾਰਾਂ ਅਠਾਰਾਂ ਸਾਲ ਅਦਾਲਤਾਂ 'ਚ ਤੁਰਿਆ ਫਿਰਦਾ ਹੈ, ਕਿਸੇ ਵੀ ਅਦਾਲਤ ਦੇ ਅੰਦਰ ਇਹ ਸਪੈਸੀਫਿਕ ਲਫ਼ਜ਼ ਨਹੀਂ ਬੋਲਦਾ, ਕਿਸੇ ਕੋਰਟ 'ਚ ਐਵੀਡੈਂਸ ਨਹੀਂ ਦੇ ਰਿਹਾ, ਕੋਈ giani harpreet singh ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ ਦੇ ਰਿਹਾ।
ਅੱਛਾ,
ਪਰ ਦੋ ਦਸੰਬਰ ਤੋਂ ਬਾਅਦ ਇਹ ਬੋਲ ਰਿਹਾ ਹੈ, ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਇਹਨਾਂ ਦੇ ਕਾਰਵਾਈ ਹੁੰਦੀ ਹੈ ਤਾਂ ਇਹਨਾਂ ਨੂੰ ਰੰਜਿਸ਼ ਹੈ giani harpreet singh ਜੀ ਤੇ। ਤਾਂ ਹੁਣ ਕੀ ਹੈ, ਉਸ ਨੂੰ ਜ਼ਬਾਨੀ ਗੱਲ ਨੂੰ ਆਧਾਰ ਮੰਨਿਆ ਜਾ ਰਿਹਾ, ਜਦ ਕਿ ਪਹਿਲੇ ਪਹਿਰੇ ਦੇ ਵਿੱਚ ਜਦੋਂ giani harpreet singh ਕਹਿੰਦੇ ਨੇ ਕਿ ਮੇਰੇ ਪਰਿਵਾਰ ਦੇ ਉੱਪਰ ਫਲਾਣਾ ਫਲਾਣਾ ਲੀਡਰ ਬੋਲਿਆ, ਕਹਿੰਦੇ ਨਹੀਂ ਇਹ ਜ਼ਬਾਨੀ ਹੈ, ਇਹ ਐਵੀਡੈਂਸ ਨਹੀਂ ਮੰਨੀ ਜਾ ਸਕਦੀ। ਪਰ ਜਿੱਥੇ giani harpreet singh ਦੇ ਖਿਲਾਫ ਐਕਸ਼ਨ ਲੈਣਾ ਹੈ ਉੱਥੇ ਅਸੀਂ ਉਹਨੂੰ ਆਧਾਰ ਬਣਾ ਦਿੱਤਾ ਗਿਆ ਹੈ। ਸੋ ਇੱਕ ਮੈਂ ਕਹੂੰਗਾ ਬੇਤੁਕੀ ਗੱਲ ਜਿੰਦੀ ਕੋਈ ਐਜ਼ ਪਰ ਮੈਂ ਕਹੂੰਗਾ ਲਾ ਤਾਂ ਕੋਈ ਆਪਾਂ ਇਹਨੂੰ ਕਹਿ ਨਹੀਂ ਸਕਦੇ ਕਿ ਕੋਈ ਸਿਸਟਮ ਵਾਈਜ਼ ਕੋਈ ਇਹੋ ਜਿਹੀ ਐਵੀਡੈਂਸ ਆਈ ਹੋਵੇ ਜਾਂ ਕੋਈ ਐਡੇ ਬਰੀਕੀ ਨਾਲ ਕੋਈ ਇਹਨਾਂ ਨੇ ਕੁਝ ਸੋਚਿਆ ਹੋਵੇ।
ਇਹਦੇ ਚ
ਸਿਰਫ ਵਨ ਸਾਈਡਡ ਹੈ ਕਿ giani harpreet singh ਨੂੰ ਉਹਨਾਂ ਨੂੰ ਅਹੁਦੇ ਤੋਂ ਲਾਹੁਣਾ ਕਿਵੇਂ ਹੈ, ਹੋਰ ਇਸ ਦੇ ਵਿੱਚ ਕੋਈ ਚੀਜ਼ ਨਹੀਂ। ਬਾਕੀ ਕੁਝ ਪੁਆਇੰਟ ਦਿੱਤੇ ਨੇ ਇਹਨਾਂ ਨੇ।
ਇਹਦੇ ਚ ਇਹਦੇ ਚ ਖਹਿਰਾ ਸਾਹਿਬ ਇੱਕ ਗੱਲ ਹੈ ਜਿਹੜੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਇਹਦੇ ਚ ਉਹਨਾਂ ਨੇ ਕਿਹਾ ਹੈ ਗੁਰਪ੍ਰੀਤ ਸਿੰਘ ਵੱਲੋਂ ਕਿ ਉਹਨੇ ਹਿਊਮਨ ਰਾਈਟਸ ਕਮਿਸ਼ਨ ਵੀ ਅਪਰੋਚ ਕੀਤਾ ਸੀ, ਹਿਊਮਨ ਰਾਈਟਸ ਕਮਿਸ਼ਨ ਨੇ ਐਸਐਸਪੀ ਨੂੰ ਮਾਰਕ ਕਰਤਾ, ਐਸਐਸਪੀ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਹਾਂਜੀ, ਨਹੀਂ, ਪਹਿਲੀ ਗੱਲ ਤਾਂ ਇਹ ਹੈ ਕਿ ਉਹ ਆਦਮੀ ਗਿਆ ਹੀ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਗਿਆ।
ਜਿਸ ਦਿਨ ਅਕਾਲ ਤਖਤ ਸਾਹਿਬ ਤੇ ਇੱਕ ਹੁਕਮ ਆਉਂਦਾ ਹੈ, ਉਸ ਤੋਂ ਬਾਅਦ ਇਹ ਆਦਮੀ ਮਾਰਕੀਟ ਵਿੱਚ ਆਉਂਦਾ ਹੈ।
ਹੂੰ
ਇਸ ਆਦਮੀ ਨੇ ਦੋ ਦਸੰਬਰ ਤੋਂ ਪਹਿਲੋਂ ਕਦੇ ਵੀ ਕੋਈ ਐਪਲੀਕੇਸ਼ਨ ਨਹੀਂ ਦਿੱਤੀ, ਨੰਬਰ ਇੱਕ। ਨੰਬਰ ਦੋ ਤੇ ਇਸ ਦਾ ਰਿਸ਼ਤਾ ਹੀ ਖਤਮ ਹੋ ਚੁੱਕਾ ਹੈ, ਡਾਈਵੋਰਸ ਹੋਏ ਨੂੰ ਕਈ ਸਾਲ ਹੋ ਚੁੱਕੇ ਨੇ।
ਹੂੰ
ਤਾਂ ਜਦੋਂ ਤਲਾਕ ਹੋ ਗਿਆ, ਉਹ ਲੇਡੀ ਦੀ ਮੈਰਿਜ ਹੋ ਗਈ, ਇਹ ਬੰਦਾ ਕਿਤੇ ਰਹਿ ਰਿਹਾ ਹੈ, ਤਾਂ ਉਹ ਦਸ ਪੰਦਰਾਂ ਸਾਲ ਦੇ ਵਿੱਚ ਕਿਤੇ ਬੋਲਿਆ ਹੀ ਨਹੀਂ।
ਹੂੰ
ਹੁਣ ਇਹਨਾਂ ਨੇ ਇੱਕ ਲਿਖਿਆ ਜੀ, ਕੋਰਟ ਦੇ ਅੰਦਰ ਉਹਨੂੰ ਬਿਨਾਂ ਪੁੱਛ, ਬਿਨਾਂ ਉਹਦੇ ਆਏ ਤੋਂ ਬਿਆਨ ਕਰਾ ਦਿੱਤੇ ਗਏ।
ਹੂੰ
ਇਹਨਾਂ ਨੂੰ ਇਹ ਨਹੀਂ ਅਕਲ ਕਿ ਜਿਹੜੇ ਬਿਆਨ ਹੁੰਦੇ ਨੇ ਅਦਾਲਤ ਦੇ ਅੰਦਰ, ਅਦਾਲਤ ਨੇ ਸੰਮਣ ਭੇਜਣੇ ਨੇ, ਜੇ ਬੰਦਾ ਨਹੀਂ ਆਇਆ ਤਾਂ ਅਦਾਲਤ ਨੇ ਐਕਸਪਾਰਟੀ ਕਰਨਾ ਹੈ। ਐਕਸਪਾਰਟੀ ਮੀਨਜ਼ ਇੱਕ ਤਰਫਾ ਕਰਕੇ ਅਦਾਲਤ ਨੇ ਐਵੀਡੈਂਸ ਲੈਣੀ ਹੈ। ਹੁਣ ਅਦਾਲਤ ਦਾ ਕੰਮ ਹੀ giani harpreet singh ਕਰ ਰਹੇ ਨੇ।
ਹੂੰ
ਬੜਾ ਇੱਕ ਮਜ਼ਾਕ ਤੇ ਬੇਤੁਕੀ ਗੱਲ ਹੈ, ਇਸ ਬੰਦੇ ਨੂੰ ਹੁਕਮ ਲਿਖਣ ਲੱਗਿਆ। ਮੈਨੂੰ ਤਾਂ ਲੱਗਦਾ ਇਹਨਾਂ ਨੂੰ ਨੌਲੇਜ ਹੀ ਨਹੀਂ ਕਿਸੇ ਚੀਜ਼ ਦੀ ਕਿ ਅਦਾਲਤ ਦੇ ਜਿਹੜੀ ਕਾਰਵਾਈ ਹੈ, giani harpreet singh ਦਾ ਕੋਈ ਰੋਲ ਨਹੀਂ। ਇਸ ਬੰਦੇ ਦੇ ਹੱਥ ਨਹੀਂ ਫੜੇ giani harpreet singh ਨੇ, ਕਿਸੇ ਵੀ ਅਦਾਲਤ 'ਚ ਨਹੀਂ ਬੋਲਿਆ ਇਹ। ਪਿਛਲੇ ਅਠਾਰਾਂ ਸਾਲ ਦੇ ਕਰੀਬ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕੋਈ ਬੰਦਾ ਬੋਲ ਨਹੀਂ ਰਿਹਾ, ਉਸ ਤੋਂ ਬਾਅਦ ਕਿਉਂ ਬੋਲ ਰਿਹਾ ਹੈ?
ਹੂੰ
ਇਹਨੂੰ ਬੁਲਾਇਆ ਜਾ ਰਿਹਾ। ਸੋ ਜਿਹਨੂੰ ਆਧਾਰ ਬਣਾਇਆ ਹੈ ਉਸ ਦੀ ਤਾਂ ਐਵੀਡੈਂਸ ਹੀ ਹੈ ਨਹੀਂ। ਜੇ ਐਵੀਡੈਂਸ ਹੈਗੀ ਹੈ ਤੁਸੀਂ ਲੈ ਕੇ ਆਓ, ਅਸੀਂ ਜਵਾਬ ਦਿੰਦੇ ਹਾਂ।
ਹੂੰ
ਤੁਸੀਂ ਅਦਾਲਤ ਦੇ ਅੰਦਰ ਐਪਲੀਕੇਸ਼ਨ ਲਾਓ ਕਿ ਜਿਹੜਾ ਐਕਸਪਾਰਟੀ ਹੋਇਆ ਹੈ ਉਹਨੂੰ ਸੈਟ ਸਾਈਡ ਕੀਤਾ ਜਾਵੇ, ਆ ਮੈਂ ਐਵੀਡੈਂਸ ਦੇਣਾ।
ਹੂੰ
ਤੁਸੀਂ ਅਦਾਲਤ ਵੱਲ ਤਾਂ ਜਾ ਨਹੀਂ ਰਹੇ, ਤੁਸੀਂ ਇੱਕ ਆਧਾਰ ਬਣਾ ਕੇ ਸ਼੍ਰੋਮਣੀ ਕਮੇਟੀ ਫੈਸਲਾ ਕਰ ਰਹੀ ਹੈ, ਬੜਾ ਬੇਤੁਕਾ ਫੈਸਲਾ ਹੈ ਜਿਹਦਾ ਕੋਈ ਆਧਾਰ ਨਹੀਂ।
ਹੂੰ
ਇਸ ਇਹਨਾਂ ਦਾ ਜਿਹੜਾ ਫੈਸਲਾ ਹੈ ਨਾ ਜੀ, ਜੋ ਆਪਾਂ ਨੂੰ ਫੇਸਬੁੱਕ ਤੇ ਹੈਗਾ ਹੈ, ਸੋਸ਼ਲ ਮੀਡੀਆ ਤੇ, ਪਹਿਲੇ ਪੈਰੇ ਤੋਂ ਲੈ ਕੇ ਲਾਸਟ ਪੈਰਾ ਦੋਨੋਂ ਹੀ ਮਜ਼ਾਕ ਵਾਲੇ ਪੈਰੇ ਨੇ।
ਜੀ ਹੂੰ
ਅਗਰ ਇਹਨਾਂ ਦੋਨਾਂ ਪੈਰਿਆਂ ਨੂੰ ਪੜ੍ਹਿਆ ਜਾਵੇ ਤਾਂ ਮੈਨੂੰ ਤਾਂ ਲੱਗਦਾ ਕਿ ਪੁੱਛਗਿੱਛ ਕੋਈ ਹੈ ਹੀ ਨਹੀਂ।
ਹੂੰ
ਵਿਦਆਊਟ ਐਵੀਡੈਂਸ ਇੱਕ ਹੁਕਮ ਸੁਣਾਉਣਾ ਹੈ। ਇੱਕ ਇੱਕ ਤਰਫੋਂ ਸੋਚ ਕੇ ਬੈਠੇ ਹੋਏ ਨੇ ਕਿ ਆਪਾਂ ਤੇ ਗੱਲਾਂ ਲਿਖਣੀਆਂ ਨੇ ਤੇ ਕੁਝ ਵੀ ਨਹੀਂ ਇਸ ਦੇ ਵਿੱਚ।
ਹੂੰ
ਅਗਰ ਇਹਨੂੰ ਐਸੇ ਉਦਾਹਰ ਮੰਨ ਲੈਣ ਤੇ ਇਹ ਕੁਐਸਚਨ ਦਾ ਆਨਸਰ ਦੇ ਦੇਣ ਕਿ ਪਹਿਲੇ ਪੈਰੇ ਜਿੱਥੇ ਲਿਖਿਆ ਇਹਨਾਂ ਨੇ ਵਲਟੋਹਾ ਜੀ ਵੱਲੋਂ, ਉਹ ਕੌਣ ਨੇ?
ਇੱਕ
ਪਹਿਲੀ ਗੱਲ ਤਾਂ ਇਹ ਨਹੀਂ ਐਵੀਡੈਂਸ ਦੇ ਵਿੱਚ ਆ ਰਿਹਾ। ਜੇ ਉਹ ਕੋਈ ਬੰਦਾ ਹੈਗਾ ਹੈ ਤੇ ਜੇ ਉਹਨੂੰ ਨਹੀਂ ਮੰਨਿਆ ਜਾ ਰਿਹਾ ਤੇ ਥੱਲੇ ਪੈਰੇ ਗੁਰਪ੍ਰੀਤ ਸਿੰਘ ਨੂੰ ਕਿਉਂ ਮੰਨਿਆ ਜਾ ਰਿਹਾ? ਜਾਂ ਤਾਂ ਉਤਲਾ ਪੈਰਾ ਮੰਨ ਲਓ ਨਾ ਜੀ ਕਿ ਸਫੀਸ਼ੀਐਂਟ ਐਵੀਡੈਂਸ ਹੈ, ਜੋ ਬੰਦਾ ਬੋਲਿਆ giani harpreet singh ਉਹ ਸਹੀ ਹੈ, ਤੇ ਫਿਰ ਆਪਾਂ ਥੱਲੇ ਗੁਰਪ੍ਰੀਤ ਨੂੰ ਸਹੀ ਮੰਨ ਲਈਏ।
ਹੂੰ
ਉੱਤੇ ਆਪਾਂ ਮੰਨ ਨਹੀਂ ਰਹੇ, ਥੱਲੇ ਆਪਾਂ ਮੰਨ ਰਹੇ ਹਾਂ। ਇੱਕ ਆਪਦੇ ਹੁਕਮ ਦੇ ਵਿੱਚ ਹੀ ਇਹ ਦੋਨੋਂ ਤਰਫੀ ਕੰਟਰਾਡਿਕਸ਼ਨ ਬਹੁਤ ਜ਼ਿਆਦੀ ਹੈ, ਇਹ ਦੋਨੋਂ ਤਰਫਾਂ ਤੇ ਘਿਰੇ ਹੋਏ ਨੇ ਇਸ ਚੀਜ਼ ਦੇ।
ਕਰ ਕਾਹਲੋਂ ਸਾਹਿਬ, ਇੱਕ ਗੱਲ ਉਹ ਇਹ ਕਹਿੰਦੇ ਨੇ ਕਿ ਅਸੀਂ giani harpreet singh ਨੂੰ ਤਾਂ ਦੋ ਵਾਰ ਕਮੇਟੀ ਗਈ ਪੁੱਛਣ, ਉਹਨਾਂ ਨੇ ਕੁਝ ਵੀ ਕਿਹਾ ਹੀ ਨਹੀਂ। ਉਹਨਾਂ ਨੇ ਕਹਿਤਾ ਕਿ ਮੈਂ ਅਕਾਲ ਤਖਤ, ਮੈਂ ਤਖਤ ਦਾ ਜਥੇਦਾਰ ਹੋਣ ਦੇ ਨਾਤੇ ਕਿਸੇ ਦੇ ਸਾਹਮਣੇ ਪੇਸ਼ ਨਹੀਂ ਹੋ ਸਕਦਾ, ਮੈਂ ਨਹੀਂ ਆਉਣਾ।
ਉਹਨਾਂ ਨੇ ਇਹਦਾ ਮਤਲਬ ਇਹ ਇਹ ਲੌਜਿਕ ਤਾਂ ਬਣਾਇਆ ਹੈ ਕਿ ਉਹਨਾਂ ਨੇ ਆਪਣੇ ਵੱਲੋਂ ਕੁਝ ਨਹੀਂ ਕਿਹਾ, ਇਹਦਾ ਮਤਲਬ ਉਹਨਾਂ ਕੋਲ ਕਹਿਣ ਨੂੰ ਕੁਝ ਨਹੀਂ ਹੈ।
ਹੂੰ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਪਹਿਲੀ ਗੱਲ ਤਾਂ ਜਿਹੜੇ ਜਿਹੜਾ ਐਂਡ the result ਕੱਢਿਆ ਹੈ, ਮੰਨਿਆ ਤਾਂ ਉਹੀ ਜਾਣਾ ਨਾ ਜੀ, ਉੱਤੇ ਬੁਲਾਇਆ ਜਾਂ ਨਹੀਂ ਬੁਲਾਇਆ, ਕੋਈ ਮੈਸੇਜ ਰਿਸੀਵ ਹੋਇਆ ਜਾਂ ਨਹੀਂ ਹੋਇਆ, ਇਹ ਤਾਂ ਫਾਈਲ ਦੇ ਉੱਪਰ ਹੋਊਗਾ।
ਹੂੰ
ਪਰ ਆਧਾਰ ਕਿਹੜਾ ਬਣਾਇਆ? ਗੱਲ ਤਾਂ ਆਧਾਰ ਦੀ ਹੈ। ਜੇ ਕੋਈ ਬੰਦੇ ਨੂੰ ਸੰਮਨ ਨਹੀਂ ਹੁੰਦੇ ਜਾਂ ਬੰਦਾ ਆਉਂਦਾ ਨਹੀਂ, ਤਾਂ ਉਹਦੀ ਕਾਰਵਾਈ ਇਸ ਤਰ੍ਹਾਂ ਥੋੜਾ ਹੋਊਗੀ।
ਹੂੰ
ਉਹ ਲੜਕੀ ਨੂੰ ਬੁਲਾਇਆ ਜਿਹਦਾ ਡਾਈਵੋਰਸ ਹੋਇਆ, ਉਹਨੂੰ ਬੁਲਾ ਕੇ ਪੁੱਛਿਆ ਕਿ ਬੀਬੀ ਤੇਰਾ ਡਾਈਵੋਰਸ ਕਿਉਂ ਹੋਇਆ?
ਹੂੰ ਹੂੰ
ਕਿਸੇ ਫੈਸਲੇ ਦੀ ਕਾਪੀ ਨੂੰ ਇਹ ਵੇਖਿਆ ਕਿ ਉਸ ਦੇ ਵਿੱਚ giani harpreet singh ਦਾ ਨਾਂ ਹੀ ਹੈ ਨਹੀਂ।
ਹੂੰ
ਕਿਤੇ ਚਾਰ ਸੌ ਅਠਾਨਵੇਂ ਦੇ ਵਿੱਚ, ਤਿੰਨ ਸੌ ਤੇਰਾਂ ਦੇ ਬਿਆਨ ਦੇ ਵਿੱਚ ਇਹ ਮੁਲਜ਼ਮ ਜਾ ਕੇ ਬੋਲਿਆ ਅਦਾਲਤ ਦੇ ਅੰਦਰ, ਜਿੱਥੇ ਮੁਲਜ਼ਮ ਨੇ ਬੋਲਣ ਦੀ ਉਹਦੇ ਕੋਲ ਪਾਵਰ ਹੁੰਦੀ ਹੈ, ਉਹ ਬੋਲ ਸਕਦਾ ਹੈ, ਉਹਦੀ ਉਹਦਾ ਰਾਈਟ ਹੈ, ਉੱਥੇ ਨਹੀਂ ਬੋਲ ਰਿਹਾ। ਤਾਂ ਕਿਹੜੀ ਚੀਜ਼ ਤੋਂ ਲੈ ਕੇ ਆਧਾਰ ਮੰਨ ਕੇ ਇਹਨਾਂ ਨੇ ਕੰਮ ਕੀਤਾ ਹੈ? ਵਿਦਆਊਟ ਐਵੀਡੈਂਸ ਵਨ ਸਾਈਡਡ ਫੈਸਲਾ, ਜਿੰਨਾ ਮੈਂ ਕਹੂੰਗਾ ਸ਼ਰੇਆਮ ਧੱਕਾ।
ਹੂੰ।
ਆਪਦੇ ਫੈਸਲੇ ਦੇ ਉੱਪਰ ਹੀ ਇਹ ਸਟੈਂਡ ਨਹੀਂ ਕਰ ਰਹੇ। ਸੋ ਇਦੂ ਉੱਤੇ ਮੈਂ ਕਹੂੰਗਾ ਕੋਈ ਗਲਤ ਤੇ ਵਨ ਸਾਈਡਡ ਫੈਸਲਾ ਨਹੀਂ ਹੋ ਸਕਦਾ।
ਹੁਣ ਤੁਸੀਂ ਹੁਣ ਹੁਣ ਤੁਸੀਂ ਇਹਨੂੰ ਕੋਰਟ 'ਚ ਚੈਲੰਜ ਕਰਨ ਜਾ ਰਹੇ ਹੋ giani harpreet singh ਦੇ ਬਿਹਾਫ ਤੇ ਕਿਸੇ ਕਿਸੇ ਰੂਪ 'ਚ, ਜਾਂ ਤੁਹਾਡੇ ਕੋਲ ਓਰੀਜਨਲ ਇਹ ਚੀਜ਼ ਆ ਚੁੱਕੀ ਹੈ, ਕੀ ਹੈ ਕਿ ਕੀ ਬਣਾਉਣਾ ਤੁਸੀਂ?
ਨਹੀਂ, ਅਜੇ ਤਾਂ ਜੀ ਸੋਸ਼ਲ ਮੀਡੀਆ ਤੇ ਸਰਟੀਫਾਈਡ ਕਾਪੀ ਲਵਾਂਗੇ ਤੇ ਕਿਹੜੇ ਕਿਹੜੇ ਬੰਦਿਆਂ ਨੇ ਹੁਕਮ ਕੀਤਾ ਹੈ, ਕੀ ਉਹ ਪਾਵਰ ਹੈ ਜਾਂ ਕਿਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਜਾਂ ਨਹੀਂ ਕੀਤੀ ਇਹਨਾਂ ਨੇ, ਫਿਰ ਆਪਾਂ ਅੱਗੇ ਦੇਖਾਂਗੇ। ਜਦ ਕਿ ਤਰਕਹੀਨ ਜਿਹੜਾ ਇਹ ਹੁਕਮ ਕੀਤਾ ਹੈ, ਕੋਈ ਇਹਦਾ ਮਾਇਨੇ ਨਹੀਂ, ਕੋਈ ਰਿਜ਼ਲਟ ਨਹੀਂ, ਕੋਈ ਐਵੀਡੈਂਸ ਨਹੀਂ, ਵਨ ਸਾਈਡਡ ਫੈਸਲਾ ਹੈ, ਇੱਕ ਪਰਿਵਾਰ ਨੂੰ ਖੁਸ਼ ਕਰਨ ਦੇ ਲਈ ਹੈ, ਔਰ ਕੁਝ ਵੀ
ਕਈ ਵਾਰ ਤਾਂ ਇਹ ਕਿਹਾ ਜਾਂਦਾ ਹੁੰਦਾ ਨਾ ਕਿ ਐਸਜੀਪੀਸੀ ਹੈ, ਇੱਕ ਧਾਰਮਿਕ ਬਾਡੀ ਹੈ, ਉਹਨੂੰ ਕੋਰਟਾਂ ਦੇ ਵਿੱਚ ਕਾਹਨੂੰ ਚੈਲੰਜ ਕਰਨਾ, ਕੀ ਕਰਨਾ। ਪਹਿਲਾਂ ਵੀ ਹੋਏ ਹੋਣਗੇ ਕੁਝ ਇਹੋ ਜਿਹੇ ਚੈਲੰਜ?
ਨਹੀਂ। ਜੇ ਅਗਰ ਇਹੋ ਜਿਹਾ ਹੁੰਦਾ ਹੈ ਤਾਂ ਉਹ ਲਾਜ਼ਮੀ ਚੈਲੰਜ ਵੀ ਕਰਨਾ ਚਾਹੀਦਾ ਇਸ ਨੂੰ, ਕਿਉਂ ਨਹੀਂ ਕਰਨਾ ਚਾਹੀਦਾ? ਦੇਖੋ, ਤੁਸੀਂ ਇੱਕ ਬੰਦੇ ਨੂੰ ਡੀਫੇਮ ਕਰ ਰਹੇ ਹੋ, ਵਿਦਆਊਟ ਐਵੀਡੈਂਸ ਕਰ ਰਹੇ ਹੋ, ਤੁਹਾਡੇ ਕੋਲ ਕਿਹੜੀ ਐਵੀਡੈਂਸ ਹੈ? ਫਿਰ ਤੁਸੀਂ ਇਸੇ ਹੁਕਮ ਦੇ ਵਿੱਚ ਕੰਟਰਾਡਿਕਸ਼ਨ ਲਿਆ ਰਹੇ ਹੋ। ਪਹਿਲਾ ਪੈਰਾ ਹੋਰ ਹੈ, ਲਾਸਟ ਪੈਰਾ ਕੁਝ ਹੋਰ ਕਹਿ ਰਿਹਾ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਮੇਰੇ ਦੇ ਤਾਂ ਜੇ ਆਪਾਂ ਅੱਗੇ ਨਾ ਵੀ ਜਾਈਏ ਤਾਂ ਲੋਕਾਂ ਦੇ ਤੀਕਰ ਇਹ ਮੈਸੇਜ ਜਾਣਾ ਚਾਹੀਦਾ ਕਿ ਇਹ ਉੱਥੇ ਬੈਠੇ ਕੀ ਕਰ ਰਹੇ ਨੇ। ਜਿਹੜਾ ਬੰਦਾ ਇਹਨਾਂ ਦੇ ਹੁਕਮ ਦੀ ਪਾਲਣਾ ਨਹੀਂ ਕਰਦਾ ਇੱਕ ਪਰਿਵਾਰ ਦੀ, ਉਹਦੇ ਨਾਲ ਕਿਵੇਂ ਇਹ ਕੰਮ ਕਰਦੇ। ਸੋ ਇਹ ਮੈਨੂੰ ਤਾਂ ਇਹ ਲੱਗਦਾ ਕਿ ਅੱਗੋਂ ਤਾਂ ਗਿਆਨੀ ਜੀ ਦੀ ਮਰਜ਼ੀ ਹੈ, ਪਰ ਇਹਨੂੰ ਜਿੰਨਾ ਵੀ ਹੋ ਸਕੇ ਇਹਨੂੰ ਲੋਕਾਂ ਦੇ ਸਾਹਮਣੇ ਡਿਸਕਲੋਜ਼ ਕਰਨਾ ਚਾਹੀਦਾ। ਇਹਨਾਂ ਦੀ ਮਨਸ਼ਾ ਪਤਾ ਲੱਗੇਗੀ ਤੇ ਇਹ ਕਿੱਡੇ ਕੁ ਕੁਆਲੀਫਾਈਡ ਬੰਦੇ ਨੇ, ਇਹ ਪਤਾ ਲੱਗੂਗਾ ਇਹਨਾਂ।
ਅ, giani harpreet singh ਵੱਲੋਂ ਤੋਂ ਪਹਿਲਾਂ ਵੀ ਤੁਸੀਂ ਕੋਈ ਕੇਸ ਕੀਤਾ ਹੋਇਆ, ਉਹ ਕਿਹੜਾ ਕੇਸ, ਕਿਹੋ ਜਿਹਾ, ਕਾ- ਕਾਹਦੇ ਬਾਰੇ ਚ?
ਉਹ ਅਸੀਂ ਇੱਕ ਚੈਨਲ ਤੇ ਕੀਤਾ ਹੋਇਆ ਹੈ ਜੀ, ਤੇ ਉਹ ਪਿੱਛੇ ਕੀਤਾ, ਮਹੀਨਾ ਵੀਹ ਦਿਨ ਹੀ ਹੋਏ ਨੇ ਅਜੇ।
ਹੂੰ।
ਉਹ ਤਾਂ ਕਾਫੀ ਲੈਂਥੀ ਚੈਨਲ ਹੈ। ਉਹ ਚੈਨਲ ਨੇ ਵਿਦਆਊਟ ਐਵੀਡੈਂਸ ਜਿਹੜੀ ਹੈ ਉਹਨਾਂ ਨੇ ਖਬਰ ਚਲਾਈ ਸੀ। ਹੌਲੀ ਹੌਲੀ ਸਾਰੇ ਕਵਰ ਕਰਾਂਗੇ ਜੀ ਆਪਾਂ।
ਉਹ ਜਿਹੜੀ ਖਬਰ ਇਹਨਾਂ ਚੀਜ਼ਾਂ ਨਾਲ, ਇਹਦੇ ਨਾਲ ਹੀ ਸੰਬੰਧਿਤ ਸੀ, ਇਸੇ ਕੇਸ ਨਾਲ, ਜਾਂ ਕੋਈ ਹੋਰ ਸੀ?
ਹਾਂਜੀ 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 ਉਹ giani harpreet singh ਦੇ ਜਿਹੜੇ ਰਿਸ਼ਤੇਦਾਰ ਸੀ, ਉਹਨਾਂ ਦੇ ਨਾਲ ਜਿਹੜੇ ਉਹਨਾਂ ਨੇ ਬਿਨਾਂ ਐਵੀਡੈਂਸ ਤੋਂ, ਬਿਨਾਂ ਗੱਲ ਤੋਂ ਉੱਪਰ ਉਹਨਾਂ ਨੇ ਸੋਸ਼ਲ ਮੀਡੀਆ ਤੇ ਗੱਲ ਚਲਾਈ ਹੈ, ਜੋ ਇੱਕ ਕਿਸੇ ਬੰਦੇ ਨੂੰ ਡੀਫੇਮ ਕਰਨ ਦੇ ਲਈ ਬਹੁਤ ਮਾੜੀ ਗੱਲ ਹੈ। ਕੋਈ ਪੱਖ ਨਹੀਂ ਰੱਖਿਆ ਗਿਆ। ਇਸ ਦੇ ਵਿੱਚ ਵੀ ਦੇਖਣਾ ਇਹ ਹੈ ਕੋਈ ਐਵੀਡੈਂਸ ਕਲੈਕਟ ਕੀਤੀ ਹੈ ਜਾਂ ਬਿਨਾਂ ਗੱਲ ਤੋਂ ਹੀ ਬੋਲ ਰਹੇ ਨੇ। ਹਾਂਜੀ।
ਇਹ ਜਿਹੜਾ ਮਾਮਲਾ ਜੇ ਚੈਲੰਜ ਕਰਨਾ ਹੋਊਗਾ ਤੁਸੀਂ, ਤਾਂ ਇਹ ਕਿਹੜੀ ਕੋਰਟ ਤੱਕ ਹੋ ਸਕਦਾ ਹੁੰਦਾ?
ਨਹੀਂ, ਪਹਿਲਾਂ ਆਪਾਂ ਸਰਟੀਫਿਕੇਟ ਕਾਪੀ ਲਵਾਂਗੇ ਜੀ, ਉਹ ਵਿਚਾਰਾਂਗੇ ਆਪਾਂ ਉਸ ਤੇ ਕਿ ਇਹ ਕਰਨ ਦੀ ਲੋੜ ਹੈ ਜਾਂ ਨਹੀਂ ਹੈ।
ਨਹੀਂ, ਤੁਹਾਡੀ ਕੋਈ ਗੱਲਬਾਤ ਹੋਈ ਹੈ giani harpreet singh ਨਾਲ ਇਸ ਮੁੱਦੇ ਦੇ ਉੱਤੇ?
ਗੱਲ ਤਾਂ ਮੇਰੀ ਹੋਈ ਹੈ ਜੀ, ਪਰ ਮੈਂ ਉਹਨਾਂ ਨੂੰ ਕਿਹਾ ਕਿ ਸਰਟੀਫਿਕੇਟ ਕਾਪੀ ਲੈਣ ਤੋਂ ਬਾਅਦ ਫਿਰ ਆਪਾਂ ਅੱਗੇ ਦੇਖਦੇ ਹਾਂ ਕਿ ਆਪਾਂ ਨੂੰ ਜੇ ਲੋਕਾਂ ਦੇ ਸਾਹਮਣੇ ਫੈਸਲੇ ਦੀ ਕਾਪੀ ਰੱਖ ਦਈਏ ਤਾਂ ਬੈਟਰ ਹੈ।
ਜੀ।
ਜਿਵੇਂ ਉਹਨਾਂ ਨੂੰ ਮੈਂ ਦੱਸਿਆ ਕਿ ਦੋ ਪਹਿਰੇ ਹੈ, ਦੋਨੋਂ ਪੈਰਾਂ ਦੇ ਵਿੱਚ ਹੀ ਆਪ ਹੀ ਇਹ ਉਸ ਚੀਜ਼ 'ਚ ਫਸਦੇ ਨੇ।
ਹੂੰ।
ਪਹਿਲੇ ਪੈਰੇ ਨੂੰ ਐਡਮਿਟ ਕਰ ਰਹੇ ਨੇ, ਦੂਜੇ ਨੂੰ ਡਿਨਾਈ ਕਰ ਰਹੇ ਨੇ।
ਜੀ।
ਪਹਿਲੇ 'ਚ ਫਰਕ ਹੈ, ਦੂਜੇ 'ਚ ਫਰਕ ਹੈ, ਵਰਡਿੰਗ ਸੇਮ ਹੈ। ਜਿੱਥੇ ਜੀ ਕਰਦਾ ਉਹੀ ਐਵੀਡੈਂਸ ਆਪੇ ਹੀ ਉਹਨੂੰ ਮੰਨ ਲੈਂਦੇ ਨੇ, ਜਿੱਥੇ ਜੀ ਕਰਦਾ ਸੇਮ ਐਵੀਡੈਂਸ ਨੂੰ ਇਹ ਪਾਸੇ ਕਰ ਦਿੰਦੇ ਨੇ।
ਹੂੰ।
ਇਹੀ ਬਹੁਤ ਹੈ ਇਹਨਾਂ ਲੋਕਾਂ ਲਈ। ਅੱਗੋਂ ਤਾਂ ਗਿਆਨੀ ਜੀ ਦੀ ਮਰਜ਼ੀ ਹੈ।
ਜੀ, ਤੇ ਤੁਸੀਂ ਅ, ਜਿਹੜੀ ਸਰਟੀਫਾਈ ਕਾਪੀ ਮੰਗੋਗੇ ਉਹਨਾਂ ਤੋਂ ਜਾਂ ਆਪਣੇ ਆਪ ਤਾਂ ਕੀ ਕੀ ਉਹਨਾਂ ਗਿਆਨੀ ਜੀ ਨੂੰ ਤਾਂ ਕਨਵੇ ਹੀ ਕਰਨਾ, ਤੁਸੀਂ ਕਿਵੇਂ ਮੰਗੋਗੇ ਫਿਰ?
ਹਾਂਜੀ, ਗਿਆਨੀ ਜੀ ਆਪ ਹੀ ਉਹਨਾਂ ਕਰਨਗੇ ਜੀ, ਪ੍ਰੋਸੀਜਰ ਅਡਾਪਟ ਕਰਨਗੇ ਗਿਆਨੀ ਜੀ, ਉਹ ਤਾਂ ਉਹਨਾਂ ਦੀ ਡਿਊਟੀ ਬਣਦੀ ਹੈ ਜੀ।
ਹੂੰ।
ਹਾਂਜੀ ਹਾਂਜੀ।
ਜੀ ਜੀ।